TV NRI ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਨਗਰ ਪੰਚਾਇਤ ਨਡਾਲਾ ਦੇ ਪ੍ਰਧਾਨ ਤੇ ਉਪ ਪ੍ਰਧਾਨ ਦੀ ਚੋਣ ਹੋਣੀ ਸੀ, ਪਰ ਆਰਓ ਸਾਹਿਬ ਮੀਟਿੰਗ 'ਚ ਉੱਠ ਕੇ ਚਲੇ ਜਾਂਦੇ ਨੇ ਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਹੁਣ ਕੋਈ ਸਵਾਲ ਖੜੇ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਪਹਿਲਾਂ ਵੀ ਮੀਟਿੰਗ ਦੇ ਦੌਰਾਨ ਜਿਹੜੇ ਅਫਸਰ ਨੇ ਉਹ ਉੱਠ ਕੇ ਚਲੇ ਜਾਂਦੇ ਨੇ ਤੇ ਪ੍ਰਧਾਨ ਦੀ ਚੋਣ ਨਹੀਂ ਹੋ ਰਹੀ, ਤੇ ਜਿਹਦੇ ਚੱਲਦੇ ਉਹਨਾਂ ਨੇ ਸਰਕਾਰ ਦੇ ਉੱਤੇ ਵੀ ਕਈ ਸਵਾਲ ਖੜੇ ਕੀਤੇ ਨੇ। ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਅਸੀਂ ਸਾਰੇ 11 ਕਾਉਂਸਲਰਸ ਦਾ ਹਾਊਸ ਆ ਤੇ 12ਵੀਂ ਵੋਟ ਬਤੌਰ ਐਮਐਲਏ ਮੇਰੀ ਆ। ਅਸੀਂ 12 ਦੇ 12 ਆਦਮੀ ਵੋਟਰਸ ਪੂਰੇ 11 ਵਜੇ ਅੰਦਰ ਹਾਲ ਵਿੱਚ ਪਹੁੰਚ ਜਾਂਦੇ ਆ, ਬਲਕਿ 11 ਵਜੇ ਤੋਂ ਪਹਿਲਾਂ ਪਹੁੰਚ ਜਾਂਦੇ ਆ। ਔਰ ਉੱਥੇ ਸਭ ਤੋਂ ਪਹਿਲਾਂ ਪਹਿਲਾਂ ਤਾਂ ਅਫਸਰਸ਼ਾਹੀ ਜਿਹੜੀ ਆ ਉਹ ਬੜੇ ਫੋਨ ਫਾਨ ਸੁਣਦੀ ਹੈ ਇੱਧਰ ਉੱਧਰ ਕਰਕੇ। ਮੈਂ ਕਿਹਾ ਜੇ ਸਾਡੇ ਸਾਰਿਆਂ ਦੇ ਫੋਨ ਬਾਹਰ ਰਖਾਏ ਤੇ ਆਪਣੇ ਵੀ ਫੋਨ ਸਾਰੇ ਬਾਹਰ ਰੱਖੋ। ਔਰ ਉਸ ਤੋਂ ਬਾਅਦ ਮੀਟਿੰਗ ਬੜੀ ਮੁਸ਼ਕਲ ਨਾਲ ਕੰਡਕਟ ਕਰਨੀ ਸ਼ੁਰੂ ਕਰਦੇ ਨੇ। ਪਹਿਲਾਂ ਹਾਜ਼ਰੀ ਲੱਗਦੀ ਸਾਰੇ 12 ਜਿਹੜੇ ਪ੍ਰੈਜ਼ੈਂਟ ਵੋਟਰਸ ਨੇ, ਤੇ ਉਸ ਤੋਂ ਬਾਅਦ ਸਾਰਿਆਂ ਨੂੰ ਸਹੁੰ ਚੁਕਾਈ ਜਾਂਦੀ, ਇੱਕ ਇੱਕ ਫਾਰਮ ਦਿੱਤਾ ਜਾਂਦਾ, ਸਹੁੰ ਵੀ ਚੱਕੀ ਜਾਂਦੀ ਹੈ। ਉਸ ਤੋਂ ਬਾਅਦ ਜੋ ਅਸਲ ਵਾਪਰਿਆ ਅੰਦਰ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ। ਸਾਰਿਆਂ ਨੂੰ ਦੱਸਣਾ ਇੱਥੇ ਜ਼ਰੂਰੀ ਹੈ ਕਿ ਕਾਂਗਰਸ ਪਾਰਟੀ ਨਾਲ ਅਸੀਂ 7 ਵੋਟਰ ਆ ਤੇ ਦੂਸਰੇ ਪਾਸੇ ਇੱਕ ਆਜ਼ਾਦ ਮਿਲਾ ਕੇ ਅੱਜ ਜਿਹੜੀ ਬੌਕਰ ਪਾਰਟੀ ਆ ਉਹ 5 ਵੋਟਰ ਨੇ। ਔਰ ਇੱਥੇ ਯਾਦ ਰਹੇ ਕਿ ਇੱਕ ਵਾਰ ਪਹਿਲਾਂ ਚੋਣ ਮੁਲਤਵੀ ਕੀਤੀ ਜਾ ਚੁੱਕੀ ਇਸ ਨਗਰ ਪੰਚਾਇਤ ਨਡਾਲਾ ਦੀ 20 ਤਾਰੀਖ ਨੂੰ, ਔਰ ਉਸ ਤੋਂ ਬਾਅਦ ਅੱਜ ਤੇ 13 ਦਿਨ ਬਾਅਦ ਬੜੇ ਪ੍ਰੈਸ਼ਰ ਪਾ ਕੇ ਇਲੈਕਸ਼ਨ ਮੀਟਿੰਗ ਰੱਖੀ ਗਈ ਸੀ ਪ੍ਰਧਾਨ ਤੇ ਮੀਤ ਪ੍ਰਧਾਨ ਚੁਣਨ ਵਾਸਤੇ। ਲੇਕਿਨ ਤੁਹਾਨੂੰ ਮੈਂ ਜਿੱਦਾਂ ਕਿਹਾ ਕਿ ਹਾਜ਼ਰੀ ਲੱਗ ਗਈ, ਸਹੁੰ ਚੁਕਾਈ ਗਈ ਤੇ ਬਾਅਦ ਵਿੱਚ ਜਿਹੜਾ ਤਹਿਸੀਲਦਾਰ ਰਿਟਰਨਿੰਗ ਅਫਸਰ ਸੀਗਾ ਉਹ ਕਹਿੰਦਾ ਜੀ ਮੈਂ 1 ਮਿੰਟ ਆਇਆ ਜ਼ਰਾ ਟਾਇਲਟ ਜਾ ਕੇ, ਕਿ ਪਤਾ ਨਹੀਂ ਇੱਧਰ ਬਾਹਰ ਜਾ ਕੇ ਮੈਂ ਆਇਆ। ਉਹ ਐਸਾ ਗਿਆ ਗੁੱਲ ਹੀ ਹੋ ਗਿਆ, ਉਹ ਲੱਭਾ ਹੀ ਨਹੀਂਗਾ। ਤੇ ਜਿਹੜੇ ਇੱਥੇ ਇਹਨਾਂ ਦੇ ਕਾਉਂਸਲਰ ਸੀ ਉਹਨਾਂ ਨੇ ਐਵੇਂ ਇੱਕ ਕਾਰਵਾਈ ਪਾਉਣੀ ਸੀ, ਕਿਉਂਕਿ ਇਹਨਾਂ ਨੇ ਹੁਣ ਲਿਖਣਾ ਅਲਟੀਮੇਟਲੀ ਹੋਊਗਾ ਕਿ ਅੱਜ ਦੀ ਮੀਟਿੰਗ ਜਿਹੜੀ ਆ ਪੋਸਟਪੋਨ ਕੀਤੀ ਅਸੀਂ, ਉਹਦੇ 'ਚ ਕੋਈ ਝਗੜੇ ਦਾ ਖਤਰਾ ਪੈਦਾ ਹੋ ਰਿਹਾ ਸੀ। ਕੋਈ ਝਗੜਾ ਨਹੀਂ ਸੀ ਹੋ ਰਿਹਾ, ਸਿਰਫ ਥੋੜੇ ਜਿਹੇ ਜਿਹੜੇ ਆਮ ਆਦਮੀ ਦੇ ਕਾਉਂਸਲਰ ਸੀਗੇ ਉਹਨਾਂ ਨੂੰ ਬਾਹਰੋਂ ਸਿਖਾਇਆ ਗਿਆ ਸੀਗਾ ਕਿ ਤੁਸੀਂ ਆਣ ਕੇ ਕਹੋ ਜੀ ਸਾਨੂੰ ਡਰਾਉਂਦੇ ਨੇ ਜੀ, ਸਾਨੂੰ ਧਮਕਾਉਂਦੇ। ਉਹ ਜਿਹੜੇ ਬੰਦਿਆਂ ਦੇ ਉੱਤੇ 5 ਮੁਕੱਦਮੇ ਦਰਜ ਹੋਏ ਹੋਣ ਸਰਕਾਰ ਵੱਲੋਂ, ਜਿਹੜਾ ਆਦਮੀ ਆਪ 4 ਮਹੀਨੇ ਅੰਦਰ ਰਿਹਾ ਹੋਵੇ, ਅਸੀਂ ਡਰਾਵਾਂਗੇ ਇਹਨਾਂ ਲੋਕਾਂ ਨੂੰ? ਨਾਲੇ ਸਾਡੀ ਫਿਤਰਤ ਨਹੀਂ ਆ ਇਦਾਂ ਦੀ ਕਿਸੇ ਨੂੰ ਡਰਾਉਣ ਦੀ।